ਅਮਰਗੜ੍ਹ ਪੁਲਿਸ ਵੱਲੋਂ ਡੀਐਸਪੀ ਅਮਰਗੜ੍ਹ ਸ਼੍ਰੀ ਜਤਿੰਦਰਪਾਲ ਸਿੰਘ ਲਿੱਦੜ ਦੀ ਅਗਵਾਈ ਵਿੱਚ ਸਰਕਾਰੀ ਐਮੀਨੈਂਸ ਸਕੂਲ ਬਾਗੜੀਆਂ ਵਿਖੇ ਬੱਚਿਆਂ ਨੂੰ ਨਸ਼ਿਆਂ ਤੋਂ ਬਚਾਉਣ ਲਈ ਇੱਕ ਸੈਮੀਨਾਰ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਬੋਲਦਿਆਂ ਐਸਐਚਓ ਸਰਦਾਰ ਜਤਿੰਦਰਪਾਲ ਸਿੰਘ ਨੇ ਕਿਹਾ ਕਿ ਬੱਚਿਆਂ ਦੀ ਪਹਿਲੀ ਗੁਰੂ ਉਸ ਦੀ ਮਾਂ ਹੁੰਦੀ ਹੈ ਅਤੇ ਉਸ ਤੋਂ ਬਾਅਦ ਇੱਕ ਅਧਿਆਪਕ ਉਸ ਦਾ ਗੁਰੂ ਬਣਦਾ ਹੈ। ਇਸ ਮੌਕੇ ਡੀਐਸਪੀ ਅਮਰਗੜ੍ਹ ਸ਼੍ਰੀ ਜਤਿੰਦਰਪਾਲ ਸਿੰਘ ਲਿੱਦੜ ਨੇ ਕਿਹਾ ਕਿ ਬੱਚਿਓ, ਜੇਕਰ ਸਕੂਲ ਦੇ ਅੰਦਰ ਜਾਂ ਕੋਈ ਅਣਜਾਣ ਵਿਅਕਤੀ ਰਸਤੇ ਵਿੱਚ ਤੁਹਾਨੂੰ ਨਸ਼ਾ ਕਰਨ ਲਈ ਉਕਸਾਉਂਦਾ ਹੈ, ਭਾਵੇਂ ਕਿ ਉਹ ਫ੍ਰੀ ਵਿੱਚ ਹੀ ਤੁਹਾਨੂੰ ਨਸ਼ਾ ਚੱਕਣ ਲਈ ਕਹਿੰਦਾ ਹੋਵੇ, ਤਾਂ ਇਸ ਦੀ ਸੂਚਨਾ ਤੁਰੰਤ ਆਪਣੇ ਅਧਿਆਪਕ ਜਾਂ ਆਪਣੇ ਮਾਤਾ-ਪਿਤਾ ਨੂੰ ਦਿਓ ਅਤੇ ਪੁਲਿਸ ਵੀ ਹਰ ਵਕਤ ਤੁਹਾਡੀ ਸਹਾਇਤਾ ਕਰਨ ਲਈ ਤਤਪਰ ਹੋਵੇਗੀ। ਇਸ ਸਮੇਂ ਸਕੂਲ ਦੇ ਪ੍ਰਿੰਸੀਪਲ ਸ਼੍ਰੀ ਨਰੇਸ਼ ਕੁਮਾਰ ਨੇ ਆਈਆਂ ਸ਼ਖਸੀਅਤਾਂ ਦਾ ਧੰਨਵਾਦ ਕੀਤਾ। ਉਹਨਾਂ ਵਿਦਿਆਰਥੀਆਂ ਨੂੰ ਪੁਲਿਸ ਅਧਿਕਾਰੀਆਂ ਵੱਲੋਂ ਦੱਸੇ ਗਏ ਸੁਝਾਵਾਂ ਉੱਪਰ ਅਮਲ ਕਰਨ ਲਈ ਪੁਰਜ਼ੋਰ ਅਪੀਲ ਕੀਤੀ। ਤੁਸੀਂ ਦੇਖ ਰਹੇ ਹੋ ਮਾਲੇਰਕੋਟਲਾ ਤੋਂ ਕੁਲਵੰਤ ਸਿੰਘ ਮੋਹਾਲੀ ਦੀ ਰਿਪੋਰਟ।
ਸਮੇਂ-ਸਮੇਂ ਦੇ ਉੱਤੇ ਦੇਖ ਰੇਖ ਕਰਨੀ, ਉਹਨਾਂ ਨੂੰ ਠੀਕ ਕਰਨਾ, ਇਹ ਸਾਡੇ ਇਹਨਾਂ ਪੰਜਾਬ ਪੁਲਿਸ ਦੇ ਨੌਜਵਾਨਾਂ ਦੀ, ਮੁਲਾਜ਼ਮਾਂ ਦੀ, ਅਧਿਕਾਰੀਆਂ ਦੀ ਬਹੁਤ ਵੱਡੀ ਜ਼ਿੰਮੇਵਾਰੀ ਨਿਭਾਉਂਦੇ ਰਹੇ। ਦਿਨ ਰਾਤ ਸਾਡੇ ਵਾਸਤੇ ਕਰਦੇ ਰਹੇ। ਜਿੱਥੇ ਅਸੀਂ ਰਾਤ ਨੂੰ ਆਰਾਮ ਦੇ ਨਾਲ ਆਪਣੇ ਘਰਾਂ ਦੇ ਵਿੱਚ ਸੌਂਦੇ ਹੈਗੇ, ਤਾਂ ਇਹਨਾਂ ਨੂੰ ਪਤਾ ਨਹੀਂ ਕਿੱਥੇ ਕਿੱਥੇ ਜਾ ਕੇ ਕਿਹੜੇ ਕਿਹੜੀਆਂ ਡਿਊਟੀਆਂ ਕਿਹੜੇ ਕਿਹੜੇ ਹਾਲਾਤਾਂ ਦੇ ਵਿੱਚ ਕਰਨੀਆਂ ਪੈਂਦੀਆਂ ਨੇਗੀਆਂ। ਤਾਂ ਅਸੀਂ ਇਹਨਾਂ ਦੀ ਡਿਊਟੀ ਨੂੰ ਸਲਾਮ ਕਰਦੇ ਹਾਂ, ਕਿਉਂਕਿ ਜੇ ਆਪਾਂ ਕਹੀਏ ਵੀ ਸਮਾਜ ਦੇ ਵਿੱਚ ਸਾਰਾ ਕੁਝ ਇੱਕ ਵਾਰੀ ਠੀਕ ਹੋ ਜਾਊਗਾ, ਨਹੀਂ ਹੁੰਦਾ। ਪਰੰਤੂ ਫਿਰ ਵੀ ਇਹਨਾਂ ਦਾ ਉਪਰਾਲਾ ਬਹੁਤ ਹੀ ਵੱਡਾ ਹੈਗਾ, ਸ਼ਲਾਘਾਯੋਗ ਹੈ ਕਿ ਇਹ ਸਮੇਂ-ਸਮੇਂ ਦੇ ਉੱਤੇ ਜਿਹੜੀਆਂ ਸਮਾਜਿਕ ਬੁਰਾਈਆਂ ਸਾਡੇ ਆਲੇ ਦੁਆਲੇ ਫੈਲੀਆਂ ਹੋਈਆਂ ਨੇਗੀਆਂ, ਉਹਨਾਂ ਦੇ ਪ੍ਰਤੀ ਨਵੀਂ ਜਨਰੇਸ਼ਨ ਨੂੰ, ਆਮ ਜਨਤਾ ਨੂੰ ਸੁਚੇਤ ਕੀਤਾ ਜਾਵੇ, ਟ੍ਰੈਫਿਕ ਦੇ ਰੂਲਾਂ ਸੰਬੰਧੀ ਦੱਸਿਆ ਜਾਵੇ। ਅੱਜ ਦਾ ਜਿਹੜਾ ਵਿਸ਼ੇਸ਼ ਪ੍ਰੋਗਰਾਮ ਹੈਗਾ, ਉਹ ਨਸ਼ਿਆਂ ਸੰਬੰਧੀ ਹੈ। ਸੋ ਮੈਂ ਬੇਨਤੀ ਕਰੂੰਗਾ ਹੁਣ ਸਭ ਤੋਂ ਪਹਿਲਾਂ ਐਸਐਚਓ ਅਮਰਗੜ੍ਹ ਜਤਿੰਦਰਪਾਲ ਸਿੰਘ ਜੀ ਨੂੰ।
ਸਾਰਿਆਂ ਦਾ ਮੈਂ thanks ਕਰਦਾ ਜਿਨ੍ਹਾਂ ਨੇ ਸਾਨੂੰ ਅੱਜ ਇੱਥੇ ਤੁਹਾਡੇ ਨਾਲ ਰੂਬਰੂ ਹੋਣ ਦਾ ਟਾਈਮ ਦਿੱਤਾ। ਅੱਜ ਮੈਂ ਇੱਕੋ ਗੱਲ ਅੰਦਰ ਪ੍ਰਿੰਸੀਪਲ ਸਾਹਿਬ ਨਾਲ ਕਰ ਰਿਹਾ ਸੀ, ਸਾਡਾ ਮਾਂ-ਬਾਪ, ਉਸ ਤੋਂ ਬਾਅਦ ਦੇ ਵਿੱਚ ਸਾਡੇ ਟੀਚਰ ਸਾਹਿਬਾਨ ਤੇ ਤੀਸਰੀ ਵਾਰੀ ਜਿਹੜੀ ਸਾਡੀ ਵਾਰੀ ਆ, ਉਹ ਤੀਜੇ ਨੰਬਰ ਤੇ ਆਉਂਦੀ ਹੈ ਜਾ ਕੇ। ਬੜੀਆਂ ਕੁਰੀਤੀਆਂ ਚੱਲ ਰਹੀਆਂ ਨੇ ਤੇ ਸਾਨੂੰ ਇਹ ਲੱਗ ਰਿਹਾ, ਮੇਰੀ ਇਹ ਸੋਚ ਹੈ ਕਿ ਅਸੀਂ ਸਾਰੇ ਹੀ ਕਿਸੇ ਨਾ ਕਿਸੇ ਪਾਸੇ ਆਪਣੀ ਜ਼ਿੰਮੇਵਾਰੀ ਤੋਂ ਭੱਜ ਰਹੇ ਹਾਂ। ਨਸ਼ੇ ਦੀ ਲਤ ਤੋਂ ਅੱਗੇ ਚੱਲ ਪੈਂਦਾ ਕ੍ਰਾਈਮ, ਚੋਰੀਆਂ, ਲੁੱਟਾਂ ਖੋਹਾਂ। ਆਪਾਂ ਰੋਜ਼ ਹੀ ਪੜ੍ਹਦੇ ਆ ਕਿਤੇ ਨਾ ਕਿਤੇ ਜੀ ਮਾਂ ਦਾ ਕਤਲ ਕਰਤਾ, ਬਾਪ ਦਾ ਕਤਲ ਕਰਤਾ। ਬੱਚੇ ਦਾ ਨਸ਼ੇ ਕਰਨ ਦਾ ਸਭ ਤੋਂ ਪਹਿਲਾਂ ਪਤਾ ਲੱਗਦਾ ਮਾਂ ਨੂੰ।
ਅਸੀਂ ਸਾਰੇ ਮਾਂ ਨੂੰ ਪੈਦਾ ਹੋਏ ਆ, ਮਾਂ ਦੀ ਕੁੱਖੋਂ ਪੈਦਾ ਹੋਏ ਆ। ਮਾਂ ਤੋਂ ਕਦੇ ਬੰਦਾ ਕੋਈ ਵੀ ਕਿਸੇ ਵੀ ਉਮਰ 'ਚ ਹੋਵੇ ਤਾਂ ਮੈਂ ਤਾਂ ਇਹ ਗੱਲ ਕਹੂੰਗਾ ਵੀ ਬੰਦਾ ਨਹੀਂ ਛੁਪਾ ਸਕਦਾ। ਲੇਡੀ ਦੀ ਹੌਲੀ ਹੌਲੀ ਕਰਦੇ ਤੁਹਾਡੇ ਸੰਗੀ ਸਾਥੀਆਂ ਤੋਂ ਹੋ ਜਾਂਦੀ ਹੈ, ਬਾਅਦ ਦੇ ਵਿੱਚ ਤੁਸੀਂ ਡੇ ਬਾਈ ਡੇ ਉਹਦੇ 'ਚ ਫਸਦੇ ਜਾਂਦੇ ਹੋ। ਪਹਿਲਾਂ ਜੇਬ ਖਰਚੇ ਤੋਂ ਚੱਲਦਾ ਕੰਮ, ਫਿਰ ਚੋਰੀਆਂ, ਘਰੋਂ ਚੋਰੀ, ਪੈਸੇ, ਸਾਰਾ ਜੋ ਹੈਗਾ ਉਹ ਹੁੰਦਾ। ਨਸ਼ੇ ਤੋਂ ਇਲਾਵਾ ਕਈ ਤਰ੍ਹਾਂ ਦੇ ਕ੍ਰਾਈਮ ਨੇ ਜੋ ਬੱਚਿਆਂ ਨਾਲ ਜੁੜੇ ਹੋਏ ਨੇ। ਤੁਸੀਂ ਆਪਣੇ ਕਿਸੇ ਵੀ ਬੱਚੇ ਨਾਲ ਜਿਹਦੀ ਏਜ ਪੰਜ ਸੱਤ ਸਾਲ ਦੀ ਹੈ, ਜਦੋਂ ਉਹਦੇ ਨਾਲ ਕੋਈ ਦੂਸਰਾ ਬੰਦਾ ਕੋਈ ਵਿਵਹਾਰ ਗਲਤ ਕਰੇਗਾ ਤਾਂ ਨੇਚਰਲੀ ਹੈ, ਆਪਾਂ ਆਪਣੇ ਘਰੇ ਕੁੱਤਾ ਰੱਖਿਆ ਹੁੰਦਾ, ਜੇ ਉਹਨੂੰ ਵੀ ਆਪਾਂ ਪਿਆਰ ਨਾਲ ਨਾ ਨਾ ਬੁਲਾਈਏ ਤੇ ਜਾਂ ਆਪਣੀਆਂ ਭਾਵਨਾਵਾਂ ਉਹਦੇ ਲਈ ਗਲਤ ਹੋਣ ਤਾਂ ਉਹਨੂੰ ਵੀ ਪਤਾ ਲੱਗ ਜਾਂਦਾ। ਇਨਸਾਨ ਨੂੰ ਬਹੁਤ ਜਲਦੀ ਪਤਾ ਲੱਗਦਾ ਇਹਨਾਂ ਗੱਲਾਂ ਦਾ। ਕੀ ਹੁੰਦਾ, ਬੱਚੇ ਉਹਨਾਂ ਚੀਜ਼ਾਂ ਨੂੰ ਛੁਪਾ ਲੈਂਦੇ ਨੇ। ਤੁਹਾਨੂੰ ਕੋਈ ਲੱਗਦਾ ਤੁਹਾਨੂੰ ਕੋਈ ਖਾਣ ਲਈ ਗਲਤ ਦੇ ਰਿਹਾ, ਤੁਹਾਨੂੰ ਕੋਈ ਟੱਚ ਗਲਤ ਤਰੀਕੇ ਨਾਲ ਕਰ ਰਿਹਾ, ਤੁਹਾਨੂੰ ਕੋਈ ਦੇਖ ਗਲਤ ਤਰੀਕੇ ਨਾਲ ਰਿਹਾ, ਮਦਰ ਫਾਦਰ ਨੂੰ ਨਹੀਂ ਦੱਸਣਾ ਤਾਂ ਆਪਣੇ ਤੁਹਾਡਾ ਹੱਕ ਬਣਦਾ ਟੀਚਰ ਸਾਹਿਬਾਨ ਨੂੰ ਦੱਸੋ। ਉਹ ਕ੍ਰਾਈਮ ਹੈ ਜਿਹੜਾ ਉੱਥੇ ਹੀ ਰੁਕ ਜਾਂਦਾ।
ਸਮਾਂ ਦਿੱਤਾ, ਐਸ ਐਚ ਓ ਸਾਹਿਬ ਦੇ ਕਹਿਣ 'ਤੇ ਟਾਈਮ ਕੱਢਿਆ ਆਪਣੇ ਸਕੂਲ ਨੂੰ। ਆਪਣੇ ਮੀਡੀਆ ਤੋਂ ਆਏ ਕੁਲਵੰਤ ਸਿੰਘ ਅਤੇ ਸੁਖਜਿੰਦਰ ਸਿੰਘ ਜੀ, ਇਹਨਾਂ ਦਾ ਵੀ ਧੰਨਵਾਦ, ਇਹ ਵੀ ਆਏ ਆ ਕਵਰੇਜ ਕਰਨ ਵਾਸਤੇ। ਬਹੁਤਾ ਤਾਂ ਐਸ ਐਚ ਓ ਸਾਹਿਬ ਨੇ ਡਿਟੇਲ 'ਚ ਤੁਹਾਨੂੰ ਦੱਸਤਾ ਹੈਗਾ। ਨਸ਼ਿਆਂ ਦੇ ਸੰਬੰਧ 'ਚ ਪ੍ਰੋਗਰਾਮ ਅਸੀਂ ਰੱਖਿਆ ਸੀ। ਮੈਂ ਤੁਹਾਨੂੰ ਪਹਿਲਾਂ ਟ੍ਰੈਫਿਕ ਵਾਲੀ ਗੱਲ 'ਤੇ ਦੱਸਦਾ ਜਿਹੜੀ ਇਹਨਾਂ ਨੇ ਕਰੀ ਹੈਗੀ ਆ। ਤੁਸੀਂ ਸਾਰੇ ਬੱਚੇ ਹੈਗੇ, ਆਵਾਜ਼ ਆਉਂਦੀ ਸਾਰਿਆਂ ਨੂੰ? ਬੱਚੇ ਹੈਗੇ ਆ, ਜਿਹੜੀ ਟ੍ਰੈਫਿਕ 'ਤੇ ਚਾਹੇ ਲਾਇਸੈਂਸ ਦੀ ਗੱਲ ਹੋਵੇ, ਚਾਹੇ ਹੈਲਮਟ ਦੀ ਗੱਲ ਹੋਵੇ, ਅਸੀਂ ਸਮਝਦੇ ਹਾਂ ਕਿ ਪੁਲਿਸ ਜਾਂ ਹੋਰ ਇਹ ਵੱਖ-ਵੱਖ ਧਾਰਨਾ ਬਣੀ ਹੋਈ ਆ। ਕੋਈ ਕਹੀ ਜਾਂਦਾ ਪੁਲਿਸ ਪੈਸੇ ਲੈਣ ਨੂੰ ਨਾਕਿਆਂ 'ਤੇ ਖੜ੍ਹੀ ਆ ਜੀ, ਲੁੱਟੀ ਜਾਂਦੀ। ਪਿੰਡਾਂ 'ਚ ਧਾਰਨਾ ਹੈ, ਉਹੀ ਬੱਚਿਆਂ 'ਚ ਅਗਾਂਹ ਆ ਜਾਂਦੀ ਆ। ਅਤੇ ਕੋਈ ਪੈਸੇ ਲੈਣ ਦੀ ਕਿਸੇ ਦੀ ਮਨ 'ਚ, ਕਿਸੇ ਦੇ ਮਨ 'ਚ ਕੁਛ, ਕਿਸੇ ਦੇ ਮਨ 'ਚ ਕੁਛ। ਅਸਲ ਵਿੱਚ ਇਹਦਾ ਪਰਪਸ ਚਲਾਨ ਕੱਟਣਾ ਵੀ ਹੈ ਨਹੀਂ ਗਾ। ਤੁਸੀਂ ਬੱਚੇ ਆ, ਤੁਸੀਂ ਅੱਜ ਕੱਲ੍ਹ ਨੂੰ ਵੱਡੇ ਹੋਣਾ, ਇਸੇ ਸਮਾਜ ਵਿਚਰਨਾ, ਇੱਥੇ ਰਹਿਣਾ। ਮਕਸਦ ਤਾਂ ਤੁਹਾਡੀ ਸੇਫਟੀ ਆ। ਜੇ ਤੁਹਾਡੇ ਕੋਲ ਲਾਇਸੈਂਸ ਹੋਊਗਾ, ਉਹਦਾ ਮਕਸਦ ਹੈ ਕਿ ਤੁਹਾਨੂੰ ਗੱਡੀ ਪ੍ਰੋਪਰ ਚਲਾਉਣੀ ਆਉਂਦੀ ਆ। ਤੁਸੀਂ ਕੋਈ ਟੈਸਟ ਦੇ ਕੇ ਲਾਇਸੈਂਸ ਲਿਆ, ਤੁਹਾਨੂੰ ਗੱਡੀ ਚਲਾਉਣੀ ਆਉਂਦੀ। ਜੇ ਬਿਨਾਂ ਲਾਇਸੈਂਸ ਜਾਓਗੇ ਤਾਂ ਤੁਸੀਂ ਡਰਾਈਵਰ ਹੀ ਹੈ ਨਹੀਂ ਗੇ। ਫਿਰ ਗੱਲ ਆ ਗਈ ਹੈਲਮਟ ਦੀ। ਹੈਲਮਟ ਤਾਂ ਤੁਹਾਡੀ ਆਪਣੀ ਸੇਫਟੀ ਆ। ਜੇ ਰੋਡ ਤੋਂ ਡਿੱਗ ਜਾਓਗੇ ਤਾਂ ਸਿਰ 'ਚ ਸੱਟ ਲੱਗੂਗੀ ਅਤੇ ਡੈਥ ਵੀ ਹੋ ਸਕਦੀ ਆ, ਕੋਈ ਮੇਜਰ ਇੰਜਰੀ ਹੋ ਸਕਦੀ ਆ। ਜੇ ਹੈਲਮਟ ਪਾਇਆ ਹੋਊਗਾ ਤਾਂ ਤੁਹਾਡੀ ਸੇਫਟੀ ਦੇ ਚਾਂਸਸ ਬਹੁਤ ਜ਼ਿਆਦਾ ਹੈਗੇ।
ਮੇਨ ਤਾਂ ਟ੍ਰੈਫਿਕ ਦੇ ਚਲਾਨ ਕਰਨ ਦਾ ਜਾਂ ਰੋਕਣ ਦਾ ਮਕਸਦ ਇਹ ਹੈ, ਜੇ ਸਕੂਲਾਂ 'ਚ ਇਸ ਲੈਵਲ ਦੀ ਐਜੂਕੇਸ਼ਨ ਵੀ, ਵੱਖਰੇ ਵੱਖਰੇ ਸੈਮੀਨਾਰ ਵੀ ਲੱਗਦੇ ਰਹਿੰਦੇ ਆ, ਸਕੂਲ ਵਾਲੇ ਵੀ ਤੁਹਾਨੂੰ ਕੋਈ ਨਾ ਕੋਈ ਸਬਜੈਕਟ ਵਿੱਚ ਵੀ ਅੱਜ ਕੱਲ੍ਹ ਹੋਊਗਾ ਮੇਰੇ ਹਿਸਾਬ ਨਾਲ, ਤੁਹਾਨੂੰ ਦੱਸਦੇ ਹੋਣਗੇ। ਪਰ ਜੇ ਆਪਾਂ ਸੁਸਾਇਟੀ 'ਚੋਂ ਇਹੋ ਹੀ ਸਿੱਖਿਆ ਕਿ ਅਸੀਂ ਨਾਕੇ ਤੋਂ ਭੱਜਣਾ ਕਿੱਦਾਂ ਆ, ਸਾਈ- ਪ- ਬਹੁਤੇ ਇੰਸੀਡੈਂਟ ਰੋਡ 'ਤੇ ਨਾਕੇ ਨੂੰ ਦੇਖ ਕੇ ਮੋਟਰਸਾਈਕਲ ਭਜਾਉਣ 'ਤੇ ਹੋਏ ਆ। ਕੋਈ ਬੱਚੇ ਨੇ ਜਲਦਬਾਜ਼ੀ 'ਚ ਸਕੂਟਰ ਭਜਾਇਆ, ਮੋਟਰਸਾਈਕਲ ਭਜਾਇਆ, ਡਿੱਗ ਗਿਆ, ਮੋੜਦਿਆਂ ਕਰਦੇ ਡਿੱਗ ਗਿਆ, ਸੱਟ ਲੱਗ ਗਈ, ਕੋਈ ਇੰਜਰੀ ਹੋ ਗਈ, ਤੇ ਇਹਨਾਂ ਤੋਂ ਬਿਹਤਰ ਹੈ ਚਲਾਨ ਹੋ ਜਾਏ ਤਾਂ ਕੋਈ ਗੱਲ ਨਹੀਂ।
ਪਿਆਰੇ ਬੱਚਿਓ, ਮੈਂ ਸਮਝਦਾ ਵੀ ਅੱਜ ਦਾ ਜਿਹੜਾ ਵਿਸ਼ਾ ਹੈ, ਇਸ ਦੀ ਆਪ ਦੇ ਆਪ ਦੇ ਵਿੱਚ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਮਹੱਤਤਾ ਹੈ। ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ ਨਸ਼ਾ ਹੈ ਜਿਹੜਾ, ਉਹ ਇਕੱਲੇ ਪੰਜਾਬ ਦੀ ਨਹੀਂ ਜਾਂ ਸਾਡੇ ਇਲਾਕੇ ਦੀ ਨਹੀਂ, ਵਰਲਡ ਵਾਈਡ ਸਮੱਸਿਆ ਹੈ, ਪੂਰੇ ਸੰਸਾਰ ਦੀ ਸਮੱਸਿਆ ਹੈ। ਕਿਉਂਕਿ ਜਿਹੜਾ ਸਾਡਾ ਪੰਜਾਬ ਹੈ, ਇਹ ਗੁਰੂਆਂ, ਪੀਰਾਂ, ਪੈਗੰਬਰਾਂ, ਰਹਿਬਰਾਂ ਦੁਆਰਾ ਸਿਰਜਿਆ ਹੋਇਆ ਸਾਡੀ ਧਰਤੀ ਹੈ, ਪ੍ਰਣਾਇਆ ਹੋਇਆ ਸਾਡਾ ਇਹ ਖਿੱਤਾ ਹੈ। ਸੋ ਇੱਥੇ ਬਹੁਤ ਜ਼ਰੂਰੀ ਬਣ ਜਾਂਦਾ ਹੈ ਕਿ ਜਿਹੜੀਆਂ ਮਾੜੀਆਂ ਅਲਾਮਤਾਂ ਨੇ, ਇਹਨਾਂ ਤੋਂ ਸਾਨੂੰ ਅ, ਅਸੀਂ ਕਿਵੇਂ ਬਚੀਏ।
ਨਸ਼ਾ ਵਿਰੋਧੀ ਸੈਮੀਨਾਰ ਦੇ ਵਿੱਚ ਸਾਡੇ ਦਰਮਿਆਨ ਵਿਸ਼ੇਸ਼ ਤੌਰ ਤੇ ਪਹੁੰਚੇ ਡੀਐਸਪੀ ਅਮਰਗੜ੍ਹ ਸਰਦਾਰ ਸੁਰਿੰਦਰਪਾਲ ਜੀ, ਐਸਐਚਓ ਅਮਰਗੜ੍ਹ ਸਰਦਾਰ ਜਤਿੰਦਰਪਾਲ ਸਿੰਘ ਜੀ, ਉਹਨਾਂ ਦੇ ਨਾਲ ਆਈ ਹੋਈ ਸਮੁੱਚੀ ਟੀਮ, ਮੀਡੀਆ ਦੀ ਕਵਰੇਜ ਕਰਨ ਦੇ ਲਈ ਸਪੈਸ਼ਲ ਤੌਰ ਤੇ ਪਹੁੰਚੇ ਹੋਏ ਸਾਡੇ ਮੇਰੇ ਕਲਾਸ ਫੈਲੋ ਨੇ ਕੁਲਵੰਤ ਸਿੰਘ ਜੀ ਮੋਹਾਲੀ, ਸੁਖਜਿੰਦਰ ਸਿੰਘ ਜੀ ਝੱਲ, ਇਹਨਾਂ ਦਾ ਸਾਰਿਆਂ ਦਾ ਮੈਂ ਜਿਹੜਾ ਹੈ ਆਪਣੀ ਸੰਸਥਾ ਵੱਲੋਂ, ਸਮੂਹ ਸਟਾਫ ਵੱਲੋਂ ਸਾਡੇ ਦਰਮਿਆਨ ਆਉਣ ਲਈ ਜਿਹੜਾ ਹੈਗਾ ਧੰਨਵਾਦ ਕਰਦਾ ਤੇ ਜੀ ਆਇਆਂ ਆਖਦਾ ਕਿ ਉਹ ਆਪਣਾ ਬਹੁਤ ਕੀਮਤੀ ਸਮਾਂ ਕੱਢ ਕੇ ਸਾਡੇ ਕੋਲ ਆਏ ਨੇ ਤੇ ਵਿਦਿਆਰਥੀਆਂ ਨੂੰ ਨਸ਼ਿਆਂ ਸੰਬੰਧੀ, ਰੋਡ ਦੇ ਉੱਪਰ ਕਿਸ ਤਰੀਕੇ ਦੇ ਨਾਲ ਅਸੀਂ ਚੱਲਣਾ ਉਹਦੇ ਸੰਬੰਧੀ ਤੇ ਹੋਰ ਜਿਹੜੇ ਹੈਗੇ ਨੇ ਕਿ ਆਲੇ ਦੁਆਲੇ ਜਿਹੜੀਆਂ ਜੋ ਘਟਨਾਵਾਂ ਹੋ ਰਹੀਆਂ ਨੇ ਉਹਨਾਂ ਦੇ ਸੰਬੰਧੀ ਜਿਹੜਾ ਹੈਗਾ ਬਹੁਤ ਵਧੀਆ ਤਰੀਕੇ ਦੇ ਨਾਲ ਦੱਸਿਆ।